ਧੰਨਵਾਦ ਪਹਿਲਾਂ ਗੁਰਦੀਪ ਸਿੰਘ, ਕਿਉਂਕਿ ਇਹਨਾਂ ਨੇ ਸੇਵਾ ਆਰੰਭੀ ਹੈ ਤੇ ਦੂਸਰੀ ਤੁਹਾਡੇ ਨਾਲ ਇਹਨਾਂ ਨੇ ਆਪਸ ਵਿੱਚ ਗੱਲ ਕਰਕੇ ਸੇਵਾ ਸ਼ੁਰੂ ਹੋ ਗਈ। ਅੱਜ ਹੁਣ ਉਸਾਰੀ ਹੋ ਰਹੀ ਹੈ ਜੀ, ਅੱਜ ਲੈਂਟਰ ਪੈਣਾ ਹੈ। ਸੋ ਮੈਂ ਸਾਰੀਆਂ ਸੰਗਤਾਂ ਦਾ, ਵਿਦੇਸ਼ਾਂ ਬੈਠੀਆਂ ਸੰਗਤਾਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡਾ ਇਸ ਗੱਲ ਨੂੰ ਦੇਖ ਕੇ ਸਤਿਕਾਰ ਕੀਤਾ। ਜਦ ਕਣੀ ਕਣਾਹਾ ਹੋ ਜਾਂਦਾ ਸੀ, ਸਾਰਾ ਪਾਣੀ ਉੱਤੇ ਆਉਂਦਾ ਸੀ ਸੋ ਹੁਣ ਬੜੀ ਕਿਰਪਾ ਹੋ ਗਈ ਕਿ ਜਿਨ੍ਹਾਂ ਨਾਲ ਸਾਨੂੰ ਮਕਾਨ ਪੱਕਾ ਮਿਲ ਜੂਗਾ।
ਜੀ।
ਸੋ ਮੈਂ ਇਹਦੇ ਨਾਲ ਬਹੁਤ ਧੰਨਵਾਦ ਕਰਦਾ ਜੀ, ਸਾਡੇ ਨਗਰ ਦਾ ਬੰਦਾ ਹੈ ਅਗਰ ਅਸੀਂ ਪਹਿਲਾਂ ਇਹਨੂੰ ਜਾਣਗੇ, ਉਸ ਤੋਂ ਬਾਅਦ ਅਸੀਂ ਤੁਹਾਨੂੰ ਜਾਣਗੇ,
ਅੱਛਾ ਜੀ। ਅੱਛਾ
ਹਾਂ ਹਾਂ।
ਹੈ ਜੀ। ਇਸ ਕਰਕੇ ਮੈਂ ਇਹਨਾਂ ਦਾ ਧੰਨਵਾਦ ਕਰਦਾ। ਸਾਰੇ ਜਿੰਨੇ ਵੀ ਸੰਗਤਾਂ ਨੇ, ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੇ ਸਾਡਾ ਮਾਣ ਕੀਤਾ। ਮਾਣ ਹੋਇਆ ਤਾਂ ਜੇ ਇਹ ਸਾਡੀ ਰਿਕਾਰਡਿੰਗ ਹੋਈ।
ਤੇ ਉਹ ਕਮਰਾ ਗਿਰਨ ਵਾਲਾ ਸੀ। ਮੈਂ ਜੀ ਬਾਬਾ ਜੀ ਕੋਲੇ ਆਇਆ, ਬਾਬਾ ਜੀ ਦੁਪਹਿਰ ਵੇਲੇ ਕੁਦਰਤੀ ਆਰਾਮ ਕਰ ਰਹੇ ਸੀ। ਬਾਬਾ ਜੀ ਨੂੰ ਮੈਂ ਦੱਸਿਆ ਵੀ ਮੈਂ ਫਲਾਣਾ ਸਿੰਘ ਦਾ ਬੇਟਾ, ਵੀ ਮੈਂ ਤੁਹਾਨੂੰ ਮਿਲਣ ਆਇਆ। ਇਹਨਾਂ ਦਾ ਸੁਭਾਅ ਹੈ, ਇਹ ਇੱਜ਼ਤ ਕਰਦੇ ਨੇ। ਇਹ ਮੈਨੂੰ ਕਹਿੰਦੇ ਬਹਿ ਜਾ ਭਾਈ। ਮੈਂ ਇਹਨਾਂ ਨੂੰ ਕਿਹਾ ਵਾ ਬਾਬਾ ਜੀ ਅੱਜ ਤੋਂ ਬਾਅਦ ਤੁਹਾਡੇ ਹਾਲਾਤ ਬਦਲਣ ਲੱਗੇ ਨੇ, ਹੁਣ ਤੁਹਾਡੇ ਹਾਲਾਤ ਆ ਗਰੀਬੀ ਵਾਲੇ ਨਹੀਂ ਰਹਿਣੇ ਹੈਗੇ। ਮੇਰੀ ਪੂਰੀ ਕੋਸ਼ਿਸ਼ ਹੈ, ਹੁਣ ਮੈਂ ਕੋਸ਼ਿਸ਼ ਸ਼ੁਰੂ ਕਰਨ ਲੱਗਿਆ ਅੱਜ, ਵੀ ਤੁਹਾਡੀ ਇਜਾਜ਼ਤ ਹੋਵੇ ਜੇ ਕਰ ਦਈਏ। ਬਾਬਾ ਜੀ ਕਹਿੰਦੇ ਵੀ ਬਈ ਬਹੁਤ ਵਧੀਆ ਗੱਲ ਹੈ ਭਾਈ, ਕੋਈ ਬੌੜਿਆ ਵੀ ਮੇਰੀ ਤਾਂ ਚਾਲੀ ਸਾਲ ਹੋ ਗਏ, ਮੈਂ ਕਹਿੰਦਾ ਵੀ ਰਿਹਾ ਵੀ ਮੇਰੀ ਤਾਂ ਕਦੇ ਕਿਸੇ ਨੇ ਕਮਰਾ ਬਣਾਉਣ ਦੀ ਤਾਂ ਕੋਈ ਗੱਲ ਹੀ ਨਹੀਂ ਤੋਰੀ, ਕੋਈ ਸਾਰ ਨਹੀਂ ਲਈ। ਸਰਕਾਰੀ ਦਰਬਾਰੇ ਹੋਰ ਵੀ ਬਹੁਤ ਥਾਵੇਂ ਬੇਨਤੀਆਂ ਇਹਨਾਂ ਨੇ ਕਰ ਕਰ ਦੇਖ ਲਈਆਂ, ਤੇ ਤੁਹਾਨੂੰ ਪਤਾ ਹੀ ਹੈ ਜੀ ਵੀ ਕੌਣ ਸੁਣਦਾ ਅੱਜ ਕੱਲ੍ਹ ਨਾ, ਇਕੱਲੇ ਬੰਦੇ ਨੇ ਇਹ।
ਜੀ।
ਤਾਂ ਜੀ ਮੈਂ ਮਤਲਬ ਕਿ ਫਿਰ ਤੁਹਾਨੂੰ ਬੇਨਤੀ ਕੀਤੀ, ਤੇ ਫਿਰ ਮਤਲਬ ਮੈਂ ਤੁਹਾਡੇ ਕੋਲ ਇਹ ਚੈਨਲ ਹੈ ਨਾ ਇੱਕ, ਜਿਹਦੇ ਤੇ ਕਾਫੀ ਫੋਲੋਅਰ ਨੇ, ਤੇ ਇੱਕ ਭਾਈ ਸਾਹਿਬ ਸਾਹਿਬ ਸਿੰਘ ਜੀ ਨੇ, ਉਹਨਾਂ ਨੂੰ ਬੁਲਾਇਆ। ਤੇ ਮੈਂ ਬੁਲਾ ਕੇ, ਕਿਉਂਕਿ ਦੇਖੋ ਵੀਡੀਓ ਕੋਈ ਵੀ ਬੰਦਾ ਵੀਡੀਓ ਬਣਾ ਕੇ ਪਾਊ, ਦਸ ਪੰਜਾਹ ਪੰਜਾਹ ਵੀਹ ਵੀਹ ਪੰਜਾਹ ਲੋਕ ਦੇਖਦੇ ਨੇ, ਪਰ ਜਦੋਂ ਇੱਕ ਚੈਨਲ ਹੈ ਜਿਹੜਾ ਜਿਹਨੂੰ ਜਿਹਦੇ ਤੇ ਫੋਲੋਅਰ ਨੇ, ਵੀਡੀਓ ਪਾਉਣ ਦਾ ਵੀ ਤਾਂ ਉੱਥੇ ਫਾਇਦਾ ਜਿੱਥੇ ਸੰਗਤ ਕੋਲ ਪਹੁੰਚੇ। ਤਾਂ ਜੀ ਮੈਂ ਤੁਹਾਨੂੰ ਬਾਬਾ ਜੀ ਦਾ ਇਜਾਜ਼ਤ ਦੇ ਨਾਲ ਮੈਂ ਤੁਹਾਨੂੰ ਬੁਲਾ ਲਿਆ, ਆਪਾਂ ਨੇ ਆ ਕੇ ਉਰੇ ਵੀਡੀਓ ਬਣਾਈ। ਤਾਂ ਬਾਬਾ ਜੀ ਦੀ ਜਿਹੜੀ ਸੋਚ ਆਪਾਂ ਨੇ ਸੋਚੀ ਸੀ, ਹੈਂ, ਕਿਉਂਕਿ ਮੈਂ ਬਾਬਾ ਜੀ ਨੂੰ ਦੇਖਦਾ ਰਹਿੰਦਾ ਸੀ, ਇਹ ਰੋਜ਼ ਮਿਹਨਤ ਕਰਦੇ ਜਾਂਦੇ ਹੈ ਨਾ ਜੀ ਸਾਈਕਲ ਤੇ, ਤਾਂ ਮੇਰਾ ਨਾ ਮਨ ਬੜਾ ਦੁਖਦਾ ਸੀ ਵੀ ਮੈਂ ਕੀ ਕਰ ਸਕਾਂ ਇਹਨਾਂ ਬਾਰੇ, ਹੈ ਨਾ, ਕਿਉਂਕਿ ਵੀ ਮਤਲਬ ਕਿ ਬੁਢਾਪੇ ਦੀ ਉਮਰ ਅੱਗੇ ਵੀ ਬੁਢਾਪਾ ਵਧਣਾ ਵੀ ਸੀ।
ਵੀ ਯਾਰ ਇਹਨਾਂ ਦੀ ਹਾਲਾਤ ਬਾਅਦ ਚ ਖਰਾਬ ਹੋਣਗੇ ਤੇ ਕੀ ਕਰਿਆ ਜਾਵੇ। ਅਣਖੀ ਬੰਦੇ ਨੇ, ਇਹ ਭਾਰ ਵੀ ਨਹੀਂ ਬਣਨਾ ਚਾਹੁੰਦੇ, ਤੇ ਐਂ ਵੀ ਨਹੀਂ ਹੈਗਾ ਵੀ ਕਿਸੇ ਗੁਰੂ ਘਰ 'ਚ ਜਾ ਕੇ ਬਿਠਾ ਦਈਏ ਇਹਨਾਂ ਨੂੰ। ਇਹ ਕਹਿੰਦੇ ਨਹੀਂ, ਐ ਮੰਗਣਾ ਮੈਂ ਹੈ ਨਹੀਂ, ਇਹ ਮੰਗਿਆ ਨਹੀਂ ਇਹਨਾਂ ਨੇ ਕਿਸੇ ਤੋਂ ਕਦੇ।
ਠੀਕ ਹੈ।
ਤੇ ਇਸ ਕਰਕੇ ਵੀ ਇਹਨਾਂ ਦੀ ਇੱਜ਼ਤ ਤੇ ਅਣਖ ਬਰਕਰਾਰ ਰਹੇ, ਉਸ ਤਰੀਕੇ ਨਾਲ ਆਪਾਂ ਨੇ ਕੰਮ ਸ਼ੁਰੂ ਕੀਤਾ। ਵੀਡੀਓ ਬਣਾ ਕੇ ਪਾਈ। ਪਹਿਲੀ ਵੀਡੀਓ ਦੇ ਉੱਤੇ ਜੀ ਸੰਗਤਾਂ ਦਾ ਅਸਰ ਦੇਖਣ ਨੂੰ ਮਿਲਿਆ, ਤਾਂ ਬਾਬਾ ਜੀ ਨੂੰ ਕੁਝ ਪੈਸੇ ਸੰਗਤ ਨੇ ਭੇਜੇ। ਉਦੋਂ ਬਾਅਦ ਇੱਕ ਬੀਬੀ ਹੈ ਜਿਹੜੀ ਸੰਗਤ ਦੇ ਵਿੱਚੋਂ ਆਈ, ਉਹਨੇ ਜੀ ਇਹ ਕਿਹਾ ਵੀ ਮੈਂ ਬਾਬਾ ਜੀ ਦਾ ਕਮਰਾ ਬਣਾਉ।
ਧੋਗਲ।
ਤਾਂ ਹਾਂ, ਇਹ ਨਾਲ ਢਟੋਗਲ ਪਿੰਡ ਹੈ, ਉੱਥੇ ਦੀ ਬੀਬੀ ਹੈ। ਉਹ ਬੀਬੀ ਨੇ ਕਿਹਾ ਵੀ ਮੈਂ ਕਮਰਾ ਬਣਾਉ, ਉਹਨੇ ਕਮਰੇ ਦਾ ਕੰਮ ਸ਼ੁਰੂ ਕਰਵਾਤਾ ਜੀ। ਤੇ ਉਦੋਂ ਬਾਅਦ ਜਿਹੜਾ ਇਹਨਾਂ ਦਾ ਸਮਾਨ ਹੈ, ਸੀਮੈਂਟ, ਸਰੀਆ, ਬਜਰੀ ਦਿੱਤਾ, ਆਉਣਾ ਸ਼ੁਰੂ ਹੋ ਗਿਆ। ਪੁਰਾਣਾ ਕਮਰਾ ਅਸੀਂ ਨਾਲ ਰਹੇ ਪਹਿਲੇ ਦਿਨ ਤੋਂ ਹੀ, ਕਮਰਾ ਉਹ ਢਹਾਇਆ, ਢਹਾ ਕੇ ਮਿਸਤਰੀ ਨਾਲ ਮੈਂ ਗੱਲ ਕੀਤੀ, ਸਮਾਨ ਸਾਰਾ ਉਹ ਢਟੋਗਲ ਵਾਲੇ ਜਿਹੜੇ ਨੇ ਭੇਜ ਰਹੇ ਨੇ। ਤੇ ਬਾਬਾ ਜੀ ਦਾ ਲੈਂਟਰ ਅੱਜ ਪੈ ਜਾਣਾ ਕਮਰੇ ਦਾ, ਤੇ ਬਾਬਾ ਜੀ ਦਾ ਕਮਰਾ ਬਹੁਤ ਸੋਹਣਾ ਬਣ ਜਾਣਾ। ਬਾਥਰੂਮ ਅਟੈਚ ਹੈ, ਨਾਲ ਟੈਂਕੀ ਧਰੀ ਜਾਣੀ ਹੈ, ਸੁਵਿਧਾ ਹੋ ਜਾਣੀ ਹੈ ਸਾਰੀ ਬਾਬਾ ਜੀ ਨੂੰ। ਹੋਰ ਵੀ ਸੰਗਤਾਂ ਜੋ ਸੇਵਾ ਕਰਨਗੀਆਂ, ਸਾਨੂੰ ਸੰਗਤਾਂ ਕਹਿ ਰਹੀਆਂ ਨੇ ਕਈ ਵੀ ਇਨਵਰਟਰ ਵੀ ਲਵਾ ਦੇਣਾ ਹੈ, ਵਧੀਆ ਪੱਖਾ ਚੱਲਦਾ ਹੋ ਜੂ, ਟੈਂਕੀ ਲੱਗ ਜੂ, ਸਾਰਾ ਕੁਝ ਸਾਫ਼ ਸੁਥਰਾ, ਬੈੱਡ ਲੱਗ ਜਾਣਗੇ ਇਹਨਾਂ ਦੇ, ਵੀ ਵਧੀਆ ਹੋ ਜੂ। ਤੇ ਇੱਕ ਲੁਧਿਆਣੇ ਤੋਂ ਭਾਈ ਸਾਹਿਬ ਨੇ, ਭਾਈ ਗੁਰਵਿੰਦਰ ਸਿੰਘ ਜੀ, ਉਹਨਾਂ ਨੇ ਇਹਨਾਂ ਨੂੰ ਰਾਸ਼ਨ ਦੀ ਸੇਵਾ ਸ਼ੁਰੂ ਕਰਤੀ ਹੈ। ਇੱਕ ਮਹੀਨੇ ਦਾ ਰਾਸ਼ਨ ਪਹਿਲਾਂ ਦੇਤਾ ਉਹਨਾਂ ਨੇ। ਇਹਨਾਂ ਨਾਲ ਗੱਲ ਕਰ ਸਕਦੀ ਹੈ ਤੇ ਸਾਡੇ ਨਾਲ ਗੱਲ ਕਰਨੀ ਚਾਹੁੰਦੇ ਨੇ ਤਾਂ ਮੇਰਾ ਨੰਬਰ ਨੜਿਨਵੇਂ ਇੱਕ ਸੌ ਚਾਲੀ ਜ਼ੀਰੋ ਤੇਤੀ ਇਕਾਹਠ, ਇਹ ਨੰਬਰ ਤੇ ਮੇਰੇ ਨਾਲ ਵੀ ਸੰਪਰਕ ਕਰ ਸਕਦੇ ਨੇ। ਤੇ ਬਾਬਾ ਜੀ ਦੀ ਸੇਵਾ ਜਿਹੜੀ ਉਹ ਨਿਰੰਤਰ ਜਾਰੀ ਹੈ। ਤੇ ਇੱਕ ਬੇਨਤੀ ਮੈਂ ਹੋਰ ਕਰਦਾ ਬਈ ਕੁਛ ਇੱਕ ਦੋ ਬੰਦੇ ਨੇ ਜਿਹੜੇ ਉਹ ਵਿੱਚ ਮਤਲਬ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕਰਨ ਲੱਗੇ। ਅਸੀਂ ਕਹਿੰਦੇ ਆ ਵੀ ਵੀ ਜੇ ਕੋਈ ਸੇਵਾ ਕਰਨੀ ਚਾਹੁੰਦਾ ਤਾਂ ਉਹ ਸੇਵਾ ਦੇ ਜ਼ਰੀਏ ਆਵੇ, ਕ੍ਰੈਡਿਟ ਲੈਣ ਵਾਸਤੇ ਨਾ ਆਵੇ। ਵੀ ਸੇਵਾ ਕਰੀਏ ਬਾਬਾ ਜੀ ਦੀ, ਨਾ ਕਿ ਕ੍ਰੈਡਿਟ ਲਈਏ।
ਅੱਛਾ ਬਾਬਾ ਜੀ।